ਸੰਸਦ ਦੇ ਵਿੱਚ Rahul Gandhi ਦੇ ਦਿੱਤੇ ਗਏ ਭਾਸ਼ਣ ਦੇ ਵਿਰੁੱਧ ਲੁਧਿਆਣਾ 'ਚ ਅੱਜ ਭਾਜਪਾ ਦੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸਾਬਕਾ ਮੰਤਰੀ ਵਿਜੇ ਸਾਂਪਲਾ ਨੇ ਕਈ ਗੰਭੀਰ ਆਰੋਪ ਲਗਾਏ। ਸਾਂਪਲਾ ਨੇ ਆਰੋਪ ਲਗਾਏ ਕਿ ਰਾਹੁਲ ਗਾਂਧੀ ਵੱਲੋਂ ਦਿੱਤਾ ਗਿਆ ਵਿਵਹਾਰ ਬਚਕਾਨੀ ਹਰਕਤ ਦੇ ਸਮਾਨ ਹੈ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਸਾਥੀਓ, ਕੱਲ ਤੁਸੀਂ ਸਾਰਿਆਂ ਨੇ ਪਾਰਲੀਮੈਂਟ ਦੇ ਵਿੱਚ ਦੇਖਿਆ ਕਿ ਨੇਤਾ ਪ੍ਰਤੀਪਕਸ਼, ਜਿਹੜਾ ਵਿਰੋਧੀ ਧਿਰ ਦਾ ਨੇਤਾ, ਜਿਹੜਾ ਕਿ ਅੱਜ ਕੱਲ੍ਹ ਸੰਵਿਧਾਨਿਕ ਜ਼ਿੰਮੇਵਾਰੀ ਜਿਹਦੇ ਕੋਲ ਪਹਿਲੀ ਵਾਰ ਉਹਨਾਂ ਨੂੰ ਮਿਲੀ ਹੈ, ਔਰ ਜਿਸ ਤਰੀਕੇ ਦੀ ਉਹਨਾਂ ਦੀ ਕਾਰਗੁਜ਼ਾਰੀ ਕੱਲ ਪਾਰਲੀਮੈਂਟ 'ਚ ਦੇਖਣ ਨੂੰ ਮਿਲੀ, ਉਹਦੇ 'ਚ ਤੇ ਪਹਿਲੇ 'ਚ ਕੋਈ ਇੰਤਜ਼ਾਰ ਕੋਈ ਜ਼ਿਆਦਾ ਫਰਕ ਨਹੀਂ, ਕਿਉਂਕਿ ਜਿੰਨਾ ਗੈਰ ਜ਼ਿੰਮੇਵਾਰਾਨਾ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਕੱਲ੍ਹ ਦੀ ਉਹ ਸਾਰੀ ਭਾਸ਼ਣ ਰੱਖਿਆ, ਇੱਕ ਤਾਂ ਉਹਦੀਆਂ 'ਚ ਮਰਿਆਦਾਵਾਂ ਨੂੰ ਤਾਰ-ਤਾਰ ਕੀਤਾ, ਜਿਹੜੀ ਪਦ ਗਰਿਮਾ ਦੀ ਵੀ ਜਿਹੜੀ ਗੱਲ ਜਿਹੜੀ ਉਹਨੂੰ ਵੀ ਉਹਦੀ ਗਰਿਮਾ ਨੂੰ ਵੀ ਘਟਾਇਆ, ਔਰ ਨਾਲ ਨਾਲ ਜਿਹੜੀ ਸਾਡੇ ਸਭ ਤੋਂ ਵੱਡੀ ਜਿਹੜੀ ਸੀ ਕਿ ਹਿੰਦੂ ਧਰਮ ਨੂੰ ਅਸੱਤਿਆ ਤੇ ਅਹਿੰਸਾ ਦਾ ਰੱਖਿਆ ਕਿ ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਆ ਉਹ ਨਫ਼ਰਤ ਫੈਲਾਉਂਦੇ ਆ, ਉਹ ਅਹਿੰਸਾ ਕਰਦੇ ਆ, ਅਸੱਤਿਆਵਾਦੀ ਹੈ। ਐਸਾ ਬੜਾ ਜਾਣੀ ਇਹ ਕਹਿ ਸਕਦੇ ਹਾਂ ਕਿ ਅਸੀਂ ਹਿੰਦੂ ਧਰਮ ਦੇ ਮੰਨਣ ਵਾਲਿਆਂ ਦੀ ਪੂਰੀ ਤਰ੍ਹਾਂ ਉਹਨਾਂ ਨੇ ਇੱਕ ਅਪਮਾਨ ਕੀਤਾ ਹੈ। ਔਰ ਇਹ ਪਹਿਲੀ ਵਾਰ ਸਾਨੂੰ ਹਿੰਦੂਆਂ ਨੂੰ ਉਹ ਇਸ ਤਰੀਕੇ ਦਾ ਕਹਿਣ ਵਾਲੇ, ਜਦ ਕਿ ਕਾਂਗਰਸ ਦੀ ਪ੍ਰਵਿਰਤੀ ਜਿਹੜੀ ਆ ਉਹ ਹਮੇਸ਼ਾ ਨਫ਼ਰਤ ਫੈਲਾਉਣ ਦੀ ਰਹੀ ਹੈ। ਹਮੇਸ਼ਾ ਉਹਨਾਂ ਦੀ ਨਫ਼ਰਤ ਜਿਹੜੀ ਆ ਉਹਦੀ ਪ੍ਰਵਿਰਤੀ ਰਹੀ ਹੈ। ਔਰ ਜੇ ਅਸੀਂ ਇਹ ਕਹਿ ਲਈਏ ਕਿ ਦੇਸ਼ ਦੀ ਵੰਡ ਵੀ ਅਗਰ ਹੋਈ ਤਾਂ ਉਹ ਵੀ ਕਾਂਗਰਸੀਆਂ ਦੀ ਉਸ ਜਿਹੜੀ ਆ ਮਨਸ਼ਾ ਜਿਹੜੀ ਸੀਗੀ ਹਥਿਆਉਣ ਦੀ ਮਨਸ਼ਾ ਨੂੰ ਲੈ ਕੇ ਉਹਨਾਂ ਦੇ ਲਈ ਜਿਹੜੀ ਉਸ ਤਰੀਕੇ ਦੇ ਨਾਲ ਇਹ ਦੇਸ਼ ਦੀ ਵੰਡ ਹੋਈ। ਔਰ ਦੂਸਰੀ ਜਿੰਨੇ ਵੀ ਅਸੀਂ ਦੇਖੀਏ ਤੇ ਸਾਡੀ 1984 ਦਾ ਜਿਹੜਾ ਦੰਗੇ ਹੋਏ, ਜਿਸ ਤਰੀਕੇ ਨਾਲ ਇੱਕ ਤਰਫਾ ਜਿਹੜੀ ਮੌਬ ਲਿੰਚਿੰਗ ਅਸੀਂ ਕਹਿ ਦਈਏ ਹੋਈ, ਉਹ ਵੀ ਕਾਂਗਰਸ ਦੀ ਨਫ਼ਰਤ ਦੀ ਕਾਰਨ ਹੋਏ। ਔਰ ਜਿਸ ਤਰੀਕੇ ਨਾਲ ਸਿੱਖ ਸਮਾਜ ਦੇ ਉੱਤੇ ਉਹਨਾਂ ਨੇ ਜਿਹੜੇ ਅਟੈਕ ਕੀਤੇ, ਲੋਕ ਟਾਇਰ ਪਾ ਕੇ ਜਿਹੜਾ ਜਲਾਇਆ ਗਿਆ, ਕੇਸ ਕਤਲ ਕੀਤੇ, ਬਹੁਤ ਸਾਰੀਆਂ ਘਟਨਾਵਾਂ ਤੋਂ ਤੁਸੀਂ ਜਾਣੂ ਆ, ਉਹ ਵੀ ਇੱਕ ਜਿਹੜੀ ਕਾਂਗਰਸ ਦੀ ਨਫ਼ਰਤ ਦੇ ਕਾਰਨ ਜਿਹੜਾ ਦੇਸ਼ ਦੇ ਵਿੱਚ ਹੋਇਆ। ਔਰ ਜਦ ਕਿ ਜਦੋਂ ਦੀ ਮੋਦੀ ਜੀ ਦੀ ਸਰਕਾਰ ਆਈ ਹੈ, ਤੁਸੀਂ ਇਹ ਦੇਖਦੇ ਹੋ ਕਿ ਕਿਤੇ ਵੀ ਕੋਈ ਕਮਿਊਨਲ ਦੰਗੇ ਨਹੀਂ ਹੋਏ।
ਕਿਤੇ ਵੀ ਦੋ ਸੰਪਰਦਾਇਕ ਦੰਗੇ ਨਹੀਂ ਹੋਏ, ਜਦ ਕਿ ਜਦੋਂ ਤੱਕ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਕਿਸ ਤਰੀਕੇ ਨਾਲ ਸੰਪਰਦਾਇਕ ਦੰਗੇ ਹੁੰਦੇ ਰਹੇ ਔਰ ਇਹ ਜਿਹੜੀ ਦੇਸ਼ ਦੀ ਰਾਜਨੀਤੀ ਉਹ ਨਫ਼ਰਤ ਦੇ ਉੱਤੇ ਕਰਦੇ ਰਹੇ। ਅੱਜ ਜੇ ਭਾਈਚਾਰਕ ਸਾਂਝ ਨੂੰ ਵਧਾਇਆ ਤਾਂ ਮਾਨਯੋਗ ਮੋਦੀ ਜੀ ਨੇ ਵਧਾਇਆ ਔਰ ਇਸ ਸਾਂਝ ਦੇ ਵਧਣ ਕਰਕੇ ਹੀ ਹਾਲੇ ਤੱਕ ਕਿਤੇ ਵੀ ਕੋਈ ਵੀ ਦੰਗੇ ਜਿਹੜੇ ਇਸ ਤਰੀਕੇ ਨੂੰ ਲੈ ਕੇ ਨਹੀਂ ਹੋਏ। ਇਹ ਜਿਹੜੀ ਇੱਕ ਦੇਸ਼ ਦੀ ਜਿੱਥੇ ਕਮਾਂਡ ਸੰਭਾਲ ਰਿਹਾ ਮੋਦੀ ਜੀ ਦੀ ਔਰ ਕਾਂਗਰਸ ਦੀ ਕਾਰਗੁਜ਼ਾਰੀ 'ਚ ਜਿਹੜਾ ਫਰਕ ਰਿਹਾ ਔਰ ਕਾਂਗਰਸ ਨੇ ਜਿਹੜਾ ਅੱਜ ਜਿਸ ਤਰੀਕੇ ਨਾਲ ਕੀਤਾ ਔਰ ਕੱਲੀ ਉਹ ਜਦੋਂ ਜਿਹੜੀ ਉਹ ਗਰਿਮਾ ਦਾ ਭੰਗ ਕਰ ਰਹੇ ਸੀ ਤੇ ਬਾਕੀ ਸਾਰੇ ਕਾਂਗਰਸੀ ਜਿਹੜੇ ਸੀ ਉਹਨਾਂ ਦੇ ਨਾਲ ਉਹਦਾ ਜਿਹੜਾ ਸਹਿਯੋਗ ਕਰ ਰਹੇ ਸੀ ਔਰ ਜਿਹਦੇ 'ਚ ਅਸੀਂ ਦੇਖਿਆ ਕਿ ਉਹਨਾਂ ਨੇ ਝੂਠ ਬੋਲਿਆ, ਚਾਹੇ ਉਹ ਕਿਸਾਨਾਂ ਨੂੰ ਲੈ ਕੇ, ਅਗਨੀਵੀਰ ਨੂੰ ਲੈ ਕੇ ਔਰ ਜਿਹੜੇ ਹੋਰ ਜਿਹੜੇ ਅਯੋਧਿਆ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਝੂਠ ਬੋਲੇ ਗਏ। ਔਰ ਉਹਦੇ 'ਚ ਸਭ ਤੋਂ ਪਹਿਲਾਂ ਤਾਂ ਜਿਹੜਾ ਮੈਂ ਕਹਾਂਗਾ ਕਿ ਹਿੰਦੂਆਂ ਨੂੰ ਲੈ ਕੇ ਹੀ ਜਿਹੜਾ ਉਹਨਾਂ ਨੇ ਜਿਹੜੀ ਨਫ਼ਰਤ ਦੀ ਗੱਲ ਕੀਤੀ, ਜਿਹਦੇ 'ਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਉਹਦਾ ਜਿਹੜੀ ਸਾਨੂੰ ਕਹਿਣ ਵਾਲੇ ਉਹ ਆਪਣੇ ਮੰਜੇ ਥੱਲੇ ਜਿਹੜਾ ਸੋਟਾ ਫੇਰਨ ਤੇ ਉਹਨਾਂ ਨੂੰ ਜਿਹੜਾ ਪਤਾ ਲੱਗੇ। 1984 ਦੇ ਦੰਗੇ ਦੀ ਵੀ ਗੱਲ ਕਰਦੇ, ਅੱਜ ਜਦੋਂ ਉਹਨਾਂ ਦੀਆਂ ਜਿਹੜੀ 99 ਸੀਟਾਂ ਵੀ ਆ ਗਈਆਂ, ਪਰ ਜਿਹੜਾ ਵਿਵਹਾਰ ਦੇ ਵਿੱਚ ਕਿਤੇ ਫਰਕ ਨਹੀਂ ਪਿਆ। ਉਹ ਨਫ਼ਰਤ ਜਿਹੜੀ ਉਹਨਾਂ ਦੇ ਵਿਵਹਾਰ 'ਚ, ਝੂਠ ਬੋਲਣਾ, ਲੋਕਾਂ ਨੂੰ ਗੁੰਮਰਾਹ ਕਰਨਾ ਔਰ ਇਸ ਤੋਂ ਇਲਾਵਾ ਕਿਤੇ ਵੀ ਉਹਨਾਂ 'ਚ ਫਰਕ ਨਹੀਂ ਆਇਆ। ਔਰ ਜਿੱਥੇ ਤੱਕ ਕਹਿ ਦਈਏ ਕਿ ਤੁਸੀਂ ਜਦੋਂ ਕੋਈ ਹਿੰਦੂਆਂ ਦੇ ਖਿਲਾਫ ਹੁੰਦੀ ਗੱਲ ਤੇ ਕੋਈ ਨਹੀਂ ਬੋਲਦਾ। ਇੱਕ ਉਹ ਤੁਸੀਂ ਦੇਖਿਆ ਹੋਣਾ ਤਾਮਿਲਨਾਡੂ 'ਚ ਹੋਇਆ, ਤਾਮਿਲਨਾਡੂ ਦੇ ਉਹ ਚੀਫ ਮਿਨਿਸਟਰ ਨੇ ਵੀ ਹਿੰਦੂਆਂ ਦੇ ਪ੍ਰਤੀ ਜਿਹੜੀ ਆਪਣੀ ਉਹ ਸਟਾਲਿਨ ਕੀ ਸਟਾਲਿਨ ਹੀ ਸੀ ਨਾ, ਉਹਨਾਂ ਨੇ ਆਪਣਾ ਬਿਆਨ ਦਿੱਤਾ।
ਸਟਾਲਿਨ।
ਉਦੋਂ ਵੀ ਇਹ ਇਹਨਾਂ ਦੀ ਪਾਰਟੀ ਦਾ ਉਹ ਹਿੱਸਾ ਸੀ, ਮੰਨ ਲਓ ਗਠਬੰਧਨ ਦਾ ਹਿੱਸਾ, ਇਹਨਾਂ ਨੇ ਕਿਤੇ ਉਹਨਾਂ ਨੂੰ ਕਿਤੇ ਉਹਦਾ ਵਿਰੋਧ ਨਹੀਂ, ਇੱਕ ਸ਼ਬਦ ਨਹੀਂ ਬੋਲਿਆ। ਬੰਗਾਲ ਦੇ ਵਿੱਚ ਜੇ ਕਿਤੇ ਹਿੰਦੂਆਂ ਦੇ ਉੱਤੇ ਧੱਕੇ ਹੁੰਦੇ ਤੇ ਕਿਤੇ ਇੱਕ ਸ਼ਬਦ ਕਾਂਗਰਸ ਦਾ ਕੋਈ ਵੀ ਲੀਡਰ ਨਹੀਂ ਬੋਲਦਾ। ਇਸ ਤੋਂ ਇਲਾਵਾ ਜਿੱਥੇ ਵੀ ਦੇਸ਼ ਦੇ ਵਿੱਚ ਜਾਣੀ ਤਾਮਿਲਨਾਡੂ 'ਚ ਹੀ ਹਿਜ਼ਬੁਲ ਤਾਹਿਰ ਸੀ ਦੀ ਮਨਸ਼ਾ ਜਿਹੜੀ ਸੀ ਉਹ ਵੀ ਤੁਸੀਂ ਦੇਖੀ ਹੈ। ਕੇਰਲਾ ਦੇ ਵਿੱਚ ਜਿਸ ਤਰੀਕੇ ਨਾਲ ਹਿੰਦੂਆਂ ਦੇ ਖਿਲਾਫ ਜਿਹੜੀ ਉਹ ਦੰਗੇ ਹੋਏ ਜਾਂ ਉਹਨਾਂ ਦੇ ਅੱਤਿਆਚਾਰ ਹੋਏ ਔਰ ਉਹ ਸਾਰੀਆਂ ਜਿਹੜੀਆਂ ਤੁਸੀਂ ਚੀਜ਼ਾਂ ਦੇਖੀਆਂ, ਉਹਦੇ ਉੱਤੇ ਕੋਈ ਨਹੀਂ ਬੋਲਿਆ। ਹੁਣ ਦੂਸਰੀ ਗੱਲ, ਇਹ ਕਾਂਗਰਸ ਜਿਹੜੀ ਹੈ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਬਿਆਨ ਕਰਦੀ ਆਈ ਹੈ। 2010 ਦੇ ਵਿੱਚ ਵੀ ਜਿਹੜਾ ਪੀ ਚਿਦੰਬਰਮ ਨੇ ਵੀ ਇੱਕ ਜਿਹੜਾ ਇਹਨੂੰ ਹਿੰਦੂਆਂ ਨੂੰ ਅੱਤਵਾਦੀ ਕਿਹਾ ਸੀ। ਇਹ ਅੱਜ ਤੋਂ ਨਹੀਂ, ਮੰਨ ਲਓ ਪਹਿਲਾਂ ਤੋਂ ਹੀ ਇਹ ਟਾਰਗੇਟ ਕਰਕੇ ਆਏ ਹਿੰਦੂਆਂ ਨੂੰ। ਔਰ 2013 'ਚ ਜਿਹੜਾ ਸੁਸ਼ੀਲ ਕੁਮਾਰ ਸ਼ਿੰਦੇ ਨੇ ਵੀ ਹਿੰਦੂਆਂ ਨੂੰ ਜਿਹੜਾ ਆ ਆਤੰਕਵਾਦੀ ਕਿਹਾ ਸੀ। ਔਰ ਇੱਥੇ ਤੱਕ ਕਿ 2021 'ਚ ਵੀ ਜਿਹੜਾ ਆ Rahul Gandhi ਨੇ ਕਹਿ ਦਿੱਤਾ ਸੀ, ਕਹਿੰਦਾ ਇਹ ਹਿੰਦੂਆਂ ਨੂੰ ਜਿਹੜਾ ਆ ਦੇਸ਼ ਚੋਂ ਬਾਹਰ ਕੱਢ ਦੇਣਾ। ਇਹ ਜਿਹੜੀ ਅਥੈਂਟਿਕ ਜਿਹੜੀ ਉਹਦੇ ਸੀਗੀ, ਔਰ ਉਹਨਾਂ ਨੇ ਪੂਰੇ ਹਿੰਦੂਆਂ ਦੀ ਜਿਹੜੀ ਆ ਇੱਕ ਤਰੀਕੇ ਨਾਲ ਅਪਮਾਨ ਕੀਤਾ ਔਰ ਹਿੰਦੂਆਂ ਨੂੰ ਕਿਤੇ ਨਾ ਕਿਤੇ ਦੋਸ਼ੀ ਠਹਿਰਾਉਣ ਦੀ ਇਸ ਪੋਜੀਸ਼ਨ ਦੇ ਵਿੱਚ ਹੀ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਰਾਜਨੀਤੀ ਜਿਹੜੀ ਆ ਉਹ ਨਫ਼ਰਤ ਦੀ ਜਿਹੜੀ ਰਾਜਨੀਤੀ ਕਰਦੇ ਰਹੇ ਔਰ ਹਮੇਸ਼ਾ ਜਿਹੜੀ ਆ ਉਹ ਕਹਿਣ ਦਾ ਭਾਵ ਰਾਜਨੀਤਿਕ ਤੌਰ ਤੇ ਆਪਣੀਆਂ ਰੋਟੀਆਂ ਸੇਕਣਾ ਔਰ ਨਫ਼ਰਤ ਫੈਲਾਉਣ ਦਾ ਕੰਮ ਕੀਤਾ। ਔਰ ਇਸ ਤੋਂ ਪਹਿਲਾਂ ਜਿਹੜੀ ਆ ਮੈਂ ਜੇ ਕਹਾਂ ਕਿ 20 ਫਰਵਰੀ ਨੂੰ ਜਿਹੜਾ 2013 ਨੂੰ ਸੁਸ਼ੀਲ ਕੁਮਾਰ ਸ਼ਿੰਦੇ ਜਿਹੜਾ ਸੀਗਾ, ਉਹਨੇ ਵੀ ਕਿਹਾ ਸੀ ਕਿ RSS ਤੇ ਭਾਜਪਾ ਜਿਹੜੀ ਆ ਇਹ ਹਿੰਸਕ ਆ, ਅੱਤਵਾਦੀ, ਇੱਦਾਂ ਦੀ ਕਿਹਾ ਸੀ। ਔਰ ਜਦੋਂ ਉਹਨਾਂ ਨੂੰ ਕਿਹਾ ਸੀ ਕਿ ਪਾਰਲੀਮੈਂਟ 'ਚ ਕਿਹਾ ਸੀ ਕਿ ਤੁਸੀਂ ਤੱਥ ਪੇਸ਼ ਕਰੋ, ਤਾਂ ਫਿਰ ਤੱਥ ਨਹੀਂ ਪੇਸ਼ ਕਰਕੇ ਆਏ ਕੀਤੇ ਸੀ ਔਰ ਉਹਨੇ ਪਾਰਲੀਮੈਂਟ ਦੇ ਵਿੱਚ ਉਹਦੀ ਮਾਫੀ ਮੰਗੀ ਸੀ 2013 'ਚ। ਔਰ ਅੱਜ ਜਿਹੜਾ ਆ ਹੁਣ ਅੱਜ ਤੁਸੀਂ ਦੇਖਿਆ ਕਿ ਉਹ ਰਾਹੁਲ ਗਾਂਧੀ ਜੀ ਭਗਵਾਨ ਸ਼ਿਵ ਦਾ ਵੀ ਚਿੱਤਰ ਦਿਖਾ ਰਹੇ, ਗੁਰੂ ਨਾਨਕ ਦੇਵ ਜੀ ਦਾ ਵੀ ਚਿੱਤਰ ਦਿਖਾਇਆ, ਜਦ ਕਿ ਇੱਕ ਮਰਿਆਦਾਵਾਂ ਹੁੰਦੀਆਂ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਇਸ ਤਰੀਕੇ ਦਾ ਨਹੀਂ ਦੱਸ ਸਕਦੇ। ਔਰ ਇਹ ਵੀ ਉਹਨੂੰ ਕਿਹਾ ਕਿ ਇਸ ਤਰੀਕੇ ਨਾਲ ਚਿੱਤਰ ਨੂੰ ਰੱਖਣਾ ਇਹ ਭਗਵਾਨ ਦਾ ਅਪਮਾਨ ਹੈ। ਇਹ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਹਨਾਂ ਦੀ ਅਪਮਾਨ ਕਰ ਰਹੇ ਸੀਗੇ। ਉਹਨਾਂ ਨੂੰ ਬਾਰ-ਬਾਰ ਕਿਹਾ ਕਿ ਜਿਸ ਤਰੀਕੇ ਨਾਲ ਰੱਖ ਰਹੇ, ਜਿਸ ਤਰੀਕੇ ਨਾਲ ਕਰ ਰਹੇ, ਇਹ ਭਗਵਾਨ ਜਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਨੂੰ ਆਪਾਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ, ਪਰ ਫਿਰ ਵੀ ਉਹਦੇ 'ਤੇ ਕੋਈ ਅਸਰ ਨਹੀਂ ਹੋਇਆ। ਇਹ ਵੀ ਤੁਸੀਂ ਜਿਹੜਾ ਦੇਖਣਾ, ਔਰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹਦੇ 'ਤੇ ਅਸਰ ਨਹੀਂ ਹੋਇਆ। ਔਰ ਇੱਥੇ ਹੀ ਜਿਹੜੀ ਹੈ ਅੱਗੇ ਮੈਂ ਕਹਾਂ ਕਿ ਕਰਨਾਟਕ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ, ਉਹਨੇ ਵੀ ਜਿਹੜਾ ਸਤੀਸ਼ ਜਾਰਕਿਹੋਲੀ, ਉਹਨੇ ਵੀ ਹਿੰਦੂਆਂ ਨਾਲ ਜਿਹੜਾ ਉਹਦੇ ਅਪਸ਼ਬਦ ਬੋਲੇ। ਔਰ ਇੱਥੋਂ ਤੱਕ ਕਿ ਜਦੋਂ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ ਔਰ ਉਹਦੇ 'ਚ ਜਾਰਜ ਪਨੇਤਰਿਆ ਨੇ ਵੀ ਜਿਹੜਾ ਆ ਕਿਹਾ ਸੀ ਕਿ ਵੀ ਭਾਰਤ ਦੀ ਧਰਤੀ ਹਿੰਦੂਆਂ ਕਰਕੇ ਅਪਵਿੱਤਰ ਹੋ ਗਈ ਹੈ। ਯਾਨੀ ਇੱਥੇ ਤੱਕ ਅਪਮਾਨ ਕਰਦੇ ਆ ਕਿ ਹਿੰਦੂਆਂ ਦੇ ਇੱਥੇ ਅਪਮਾਨਿਤ ਹੋ ਗਈ ਆ ਔਰ ਇਸ ਕਰਕੇ ਮੈਂ ਧਰਤੀ 'ਤੇ ਸਿੱਧਾ ਪੈਰ ਨਹੀਂ ਰੱਖਦਾ ਕਿ ਮੈਂ ਅਪਵਿੱਤਰ ਨਾ ਹੋ ਜਾਵਾਂ, ਮੈਂ ਜੁੱਤੇ ਪਾ ਕੇ ਕਹਿੰਦਾ ਚੱਲਦਾ। ਯਾਨੀ ਇਸ ਤਰੀਕੇ ਦੀ ਸ਼ਬਦਾਵਲੀ ਬੋਲਣ ਵਾਲੇ ਅੱਜ ਉਹ ਜਿਹੜੇ ਦੂਸਰੇ ਪਾਸੇ ਸਾਨੂੰ ਪਾਰਲੀਮੈਂਟ ਦੇ ਵਿੱਚ ਝੂਠ ਤੇ ਬੋਲ ਕੇ ਔਰ ਨਫ਼ਰਤ ਦੀ ਜਿਹੜੀ ਆ, ਔਰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਸੀ ਕਿ ਵੀ ਮੈਂ ਬੂਟ ਪਾ ਕੇ ਚੱਲਦਾ, ਔਰ ਨਾਲ ਇਹ ਕਿਹਾ ਸੀ ਕਿ ਹਿੰਦੂ ਜਿਹੜੇ ਆ ਇਹ ਕਰੋਨਾ ਵਾਇਰਸ ਵਰਗੇ, ਇਹਨਾਂ ਦਾ ਖਾਤਮਾ ਕਰਨਾ ਪੈਣਾ। ਸੋ ਇਹ ਇੱਕ ਤਰੀਕੇ ਦੇ ਸ਼ੁਰੂ ਤੋਂ ਹੀ ਹਿੰਦੂਆਂ ਦੇ ਪ੍ਰਤੀ ਇੱਕ ਜਿਹੜੀ ਭਾਵਨਾ ਆ ਉਹ ਬੜੀ ਮੰਦ ਭਾਵਨਾ ਜਿਹੜੀ ਲੈ ਕੇ ਚੱਲਣ ਡਏ ਆ। ਔਰ ਇਹ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਜਿਹੜੀ ਉਸ ਤਰੀਕੇ ਦਾ ਉਹਦੀ ਪਾਲਣਾ ਨਹੀਂ ਕੀਤੀ, ਮਰਿਆਦਾਵਾਂ ਦੀ ਪਾਲਣਾ ਨਹੀਂ ਕੀਤੀ।
ਹੁਣ ਜੇ ਜਿੱਥੇ ਤੱਕ ਮੈਂ ਕਿਹਾ ਕਿ ਉਹਨਾਂ ਦੀ ਫੋਟੋਆਂ ਦੇ ਉੱਤੇ ਚਿੱਤਰ ਜਿਹੜੇ ਆ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਨਹੀਂ ਗਏ। ਹੁਣ ਇੱਕ ਪਾਸੇ ਤੋਂ ਭਗਵਾਨ ਸ਼ੰਕਰ ਜੀ ਦੀ ਗੱਲ ਕਰਦਾ, ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦਾ, ਪਰ ਤੁਸੀਂ ਐਤਕੀ ਸ਼ਪਥ ਲੈਂਦਿਆਂ ਦੇਖਿਆ ਹੋਣਾ, ਸਾਰੇ ਜਿਹਨੇ ਜਿਹੜੇ ਸ਼ਪਥ ਲੈਂਦੇ ਸੀ ਉਹਨੇ ਈਸ਼ਵਰ ਦੀ ਸਹੁੰ ਲੈ ਕੇ ਖਾ ਕੇ ਕੀਤੀ ਹੈ। ਔਰ ਜਿਹੜਾ ਕਿਸੇ ਨੇ ਵੀ ਕਰਨਾ ਹੋਵੇ, ਚੈੱਕ ਕਰਨਾ ਹੋਵੇ ਤੇ ਚੈੱਕ ਕਰ ਲੈ, ਨਹੀਂ ਤਾਂ ਮੈਂ ਜ਼ਿਲ੍ਹਾ ਪ੍ਰਧਾਨ ਜੀ ਨੂੰ ਕਿਹਾ ਤੁਹਾਨੂੰ ਵੀਡੀਓ ਵੀ ਭੇਜ ਦੇਣਗੇ। ਉਹਨੇ ਆਪਣੀ ਸਹੁੰ ਦੇ ਵਿੱਚ ਵੀ ਕਿਤੇ ਈਸ਼ਵਰ ਦਾ ਸ਼ਬਦ ਇਸਤੇਮਾਲ ਨਹੀਂ ਕੀਤਾ। ਈਸ਼ਵਰ ਦੀ ਗੱਲ ਤਾਂ ਉੱਥੇ ਕਰਦਾ ਤੇ ਆਪ ਜਿਹੜੀ ਈਸ਼ਵਰ ਦੇ ਉੱਤੇ ਕਿਤੇ ਵੀ ਉਹਦਾ ਫੇਥ ਹੀ ਨਹੀਂ ਹੈ। ਔਰ ਇਸ ਕਰਕੇ ਉਹ ਜਿਹੜੀ ਮਰਿਆਦਾ ਜਿਹੜੀ ਆ ਜਾਂ ਉਹਨਾਂ ਦਾ ਅਪਮਾਨ ਕਰ ਰਿਹਾ ਸੀ ਉਹਦੇ, ਕਿਉਂਕਿ ਉਹਨੂੰ ਹਿੰਦੂ ਧਰਮ ਜਾਂ ਗੁਰੂਆਂ ਦੀ ਜਾਂ ਰੱਬ ਦੀ, ਈਸ਼ਵਰ ਦੀ ਉਹਨੂੰ ਮਹਿਮਾ ਦਾ ਨਹੀਂ ਪਤਾ, ਇਸ ਕਰਕੇ ਸ਼ਾਇਦ ਉਹਦੀ ਭਾਵਨਾ ਜਿਹੜੀ ਆ ਉਹ ਇਸ ਤਰੀਕੇ ਦੀ ਨਹੀਂ ਰਹੀ। ਜਿੱਥੇ ਤੱਕ ਝੂਠ ਦੀ ਗੱਲ ਕਰੀਏ, ਅੱਗੇ ਆਇਆ ਉਹਨਾਂ ਨੇ ਅਗਨੀਵੀਰ ਦੇ ਉੱਤੇ ਵੀ ਕਿਹਾ ਕਿ ਅਗਨੀਵੀਰ ਜਿਹੜਾ ਆ ਉਹਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਜਦ ਕਿ ਬਾਰ-ਬਾਰ ਉਹਨਾਂ ਨੂੰ ਜਿਹੜੇ ਸਾਡੇ ਰੱਖਿਆ ਮੰਤਰੀ ਸੀ ਉਹਨਾਂ ਨੇ ਵੀ ਖੜ੍ਹੇ ਹੋ ਕੇ ਜਿਹੜਾ ਉਹਨਾਂ ਨੂੰ ਟੋਕਿਆ ਕਿ ਤੁਸੀਂ ਇਹ ਗਲਤ ਕਰ ਰਹੇ ਹੋ ਔਰ ਬਿਨਾਂ ਜਾਣਕਾਰੀ ਤੋਂ ਗੱਲ ਕਰ ਰਹੇ ਹੋ, ਤੁਹਾਡੇ ਕੋਲ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਔਰ ਬਿਨਾਂ ਜਾਣਕਾਰੀ ਤੋਂ ਪਾਰਲੀਮੈਂਟ ਦੇ ਵਿੱਚ ਘੱਟੋ ਘੱਟ ਨਹੀਂ ਬੋਲਣਾ ਚਾਹੀਦਾ, ਕਿਉਂਕਿ ਅਸੀਂ ਜਿਹੜਾ ਕਿ ਭਾਰਤ ਸਰਕਾਰ ਕਿਸੇ ਵੀ ਅਗਨੀਵੀਰ ਦੀ ਸ਼ਹਾਦਤ ਦੇ ਉੱਤੇ, ਸ਼ਹੀਦ ਹੋਣ ਦੇ ਉੱਤੇ 1 ਕਰੋੜ ਰੁਪਇਆ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਂਦਾ। ਇਹ ਉੱਤੇ ਉਹਨਾਂ ਨੇ ਪਾਰਲੀਮੈਂਟ 'ਚ ਕਿਹਾ। ਔਰ ਇਹ ਵੀ ਕਿਹਾ ਕਿ ਬਾਅਦ ਦੇ ਵਿੱਚ ਦੂਸਰੇ ਪਾਰਲੀਮੈਂਟਰੀ ਅਫੇਅਰ ਜਿਹੜੇ ਮਿਨਿਸਟਰ ਸੀ ਜਾਂ ਦੂਸਰੇ ਕਿਰਨ ਰਿਜੀਜੂ ਜੀ ਨੇ ਵੀ ਕਿਹਾ ਕਿ ਬਈ ਜਾਂ ਤਾਂ ਤੁਸੀਂ ਇਹ ਸਾਬਤ ਕਰੋ, ਕਿਉਂਕਿ ਪਾਰਲੀਮੈਂਟ ਦਾ ਇੱਕ ਨਿਯਮ ਹੈ ਕਿ ਅਗਰ ਤੁਸੀਂ ਕੋਈ ਗੱਲ ਕਹਿੰਦੇ ਆ, ਤੱਥਾਂ ਦੇ ਉੱਤੇ ਕਹਿੰਦੇ ਆ, ਕਿਸੇ ਤੇ ਆਰੋਪ ਲਗਾਉਂਦੇ ਆ, ਤੇ ਤੁਹਾਨੂੰ ਉਹ ਗੱਲ ਸਾਬਿਤ ਕਰਨੀ ਪੈਂਦੀ ਹੈ। ਜੇ ਸਾਬਿਤ ਨਹੀਂ ਕਰਦੇ ਤਾਂ ਫਿਰ ਤੁਹਾਨੂੰ ਮਾਫੀ ਮੰਗਣੀ ਪੈਂਦੀ ਹੈ। ਔਰ ਬਾਰ-ਬਾਰ ਇਹ ਕਿਹਾ ਕਿ ਤੂੰ ਇਹ ਝੂਠ ਬੋਲ ਰਿਹਾ, ਜਾਂ ਤੇ ਸਾਬਿਤ ਕਰ ਜਾਂ ਮਾਫੀ ਮੰਗ। ਪਰ ਉਹ ਕਿਉਂਕਿ ਗਰਮਾ ਦੇ ਵਿੱਚ ਉਹਨਾਂ ਦੀ ਕੋਈ ਨਾਂ ਦੀ ਮਰਿਆਦਾ ਦੀ ਨਾਂ ਦੀ ਸੀ ਨਹੀਂ, ਉਹ ਲੱਗਾ ਸੀ ਵੀ ਜਿਸ ਤਰੀਕੇ ਨਾਲ ਪਹਿਲਾਂ ਹਾਸੋ ਆਣੀ ਆਪਣੇ ਬਚਪਨ 'ਚ ਲੱਗਾ ਸੀ, ਬਚਪਨਾ ਦੇ ਵਿੱਚ ਉਸੇ ਤਰ੍ਹਾਂ ਹੀ ਉਹ ਆਪਣਾ ਰੋਹ ਦੇ ਵਿੱਚ ਬੋਲਦਾ ਰਿਹਾ। ਔਰ ਉਹ ਜਿਹੜਾ ਉਹਦੇ ਉੱਤੇ ਵੀ ਉਹਨਾਂ ਨੇ ਝੂਠ ਜਿਹੜਾ ਬੋਲਿਆ ਔਰ ਅਗਨੀਵੀਰ ਦੇ ਉੱਤੇ ਵੀ। ਹੁਣ ਇੱਕ ਉਹਨੇ ਬਾਰ-ਬਾਰ ਕਿਹਾ, ਤੁਸੀਂ ਵੀ ਦੇਖਿਆ ਹੋਣਾ ਕਿ ਜੀ ਮੇਰਾ ਮਾਈਕ ਬੰਦ ਕਰਤਾ, ਮੇਰਾ ਬਾਈਕ ਬੰਦ ਕਰਤਾ, ਉਹ ਵੀ ਉਹਨੇ ਝੂਠ ਬੋਲਿਆ। ਔਰ ਮੈਂ ਜਦੋਂ ਉਹ ਟੀਵੀ ਡਿਬੇਟ ਦੇਖ ਰਿਹਾ ਸੀ ਤਾਂ ਉਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਦੇਖੋ ਜੀ ਮੇਰਾ ਟੀਵੀ ਬੰਦ, ਟੀਵੀ ਵੀ ਬੰਦ ਕਰਤਾ, ਜਦ ਕਿ ਜਦੋਂ ਟੀਵੀ ਚੱਲਦਾ ਹੁੰਦਾ ਸ਼ਾਟ ਲੈਂਦੇ, ਇੱਧਰ ਵੀ ਬੋਲਦਾ ਦਿਖਾਉਂਦਾ, ਪਿੱਛੋਂ ਹਾਲ ਦੇ ਵੀ ਦਿਖਾਉਂਦੇ ਆ, ਇੱਧਰਲੇ ਬੈਠੇ ਵੀ ਦਿਖਾਉਂਦੇ ਸਾਰੇ।
ਜਿੱਦਾਂ ਹੀ ਦੂਸਰੇ ਪਾਸੇ ਕੈਮਰਾ ਚੱਲਦਾ, "ਉਹ ਦੇਖੋ ਜੀ, ਉਹ ਦੇਖੋ ਜੀ", ਕੈਮਰਾ ਵੀ ਮੇਰੇ ਤੋਂ ਚੱਕ ਦਿੱਤਾ। ਯਾਨੀ ਇੱਕ ਪਾਰਲੀਮੈਂਟ ਦੇ ਵਿੱਚ ਇੱਕ ਲੀਡਰ ਆਫ ਆਪੋਜੀਸ਼ਨ ਹੈ, ਜਦ ਕਿ ਇੱਕ ਸੰਵਿਧਾਨਿਕ ਪਦ ਤੇ ਬੈਠਾ ਔਰ ਇੰਨੇ ਹਲਕੇਪਨ ਦੇ ਵਿੱਚ ਜਿਹੜਾ ਆ, ਔਰ ਪਿੱਛੇ ਜਿਹੜੀ ਹੂਟਿੰਗ ਉਸੇ ਤਰੀਕੇ ਨਾਲ ਉਹਨਾਂ ਦੀ ਪਾਰਟੀ ਦੇ ਲੋਕ ਕਰ ਰਹੇ ਸੀ, ਉਹ ਵੀ ਇੱਕ ਤਰੀਕੇ ਨਾਲ ਲੋਕਾਂ ਨੂੰ ਝੂਠ ਦੱਸਿਆ। ਔਰ ਇਹਦੇ 'ਚ ਕਿਉਂਕਿ ਜਿਹੜਾ ਸਪੀਕਰ ਹੁੰਦਾ, ਇਕੱਲਾ ਹਰ ਵੇਲੇ ਸਪੀਕਰ ਹੀ ਨਹੀਂ ਬੈਠਾ ਰਹਿੰਦਾ, ਔਰ ਉਹਦੇ 'ਚ ਪੂਰੀ ਇੱਕ ਪੈਨਲ ਹੁੰਦਾ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਹੁੰਦੇ ਆ, ਔਰ ਉਹੀ ਬੈਠ ਕੇ ਉਹਨਾਂ ਨੂੰ ਪਤਾ ਹੁੰਦਾ ਕਿ ਉਹ ਇੱਕ ਅੱਜ ਪਹਿਲੀ ਵਾਰ ਨਹੀਂ ਪਾਰਲੀਮੈਂਟ ਚੱਲੀ, ਸ਼ੁਰੂ ਤੋਂ ਚੱਲਦੀ ਜਿਸ ਤਰੀਕੇ ਨਾਲ ਹੈ ਉਸੇ ਤਰੀਕੇ ਨਾਲ ਚੱਲਦੀ ਰਹੀ। ਔਰ ਸਪੀਕਰ ਦੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ ਕਿ ਉਹ ਮਾਈਕ ਬੰਦ, ਜਿਹਨੂੰ ਸਪੀਕਰ ਇਜਾਜ਼ਤ ਦਿੰਦਾ ਕਿ ਤੂੰ ਬੋਲ, ਉਹਦਾ ਸਪੀਕਰ ਉਹ ਪਿੱਛੋਂ ਇੱਕ ਸਿਸਟਮ ਹੈ, ਔਨ ਹੋ ਜਾਂਦਾ। ਔਰ ਇਹਦੇ 'ਚ ਬਾਰ-ਬਾਰ ਉਹਨੂੰ ਸਪੀਕਰ ਵੱਲੋਂ ਕਹਿਣ ਦੇ ਬਾਵਜੂਦ ਵੀ ਉਹ ਆਪਣਾ ਰੌਲਾ ਜਿਹੜਾ ਆ, ਉਹ ਇੱਕ ਸਮਝਦਾਰ ਐਮਪੀ ਵਾਂਗੂ ਉਹਦਾ ਨਹੀਂ ਸੀ ਰਵੱਈਆ। ਉਹ ਫਿਰ ਉਹੀ ਬਚਕਾਨਾ ਜਿਹੜਾ ਉਹ ਇੱਕ ਮਜ਼ਾਕ ਜਾਣੀ ਨੌਸਿਖੀਆ ਇੱਕ ਤਰੀਕੇ ਦੇ ਨਾਲ ਹੀ ਕਰਦਾ ਰਿਹਾ। ਇੱਕ ਉਹਨਾਂ ਨੇ ਇੱਕ ਹੋਰ ਜਿਹੜਾ ਆ ਉਹਦੇ ਤੇ ਇਲਜ਼ਾਮ ਵੀ ਲਗਾਇਆ ਕਿ ਅਯੋਧਿਆ ਮੰਦਿਰ ਦੇ ਵਿੱਚ ਜਿਹੜੇ ਲੋਕਾਂ ਨੂੰ, ਜਿਹੜਾ ਸਾਡੇ ਹਾਰ ਦਾ ਕਾਰਨ, ਜਦ ਕਿ ਅਸੀਂ ਅਯੋਧਿਆ ਤੋਂ ਜਿੱਤੇ ਹਾਂ, ਅਯੋਧਿਆ ਵਿਧਾਨ ਸਭਾ ਤੋਂ ਜਿੱਤੇ ਹਾਂ, ਜਿੱਥੇ ਦੀ ਉਹ ਜ਼ਿਕਰ ਕਰ ਰਿਹਾ ਸੀ, ਔਰ ਉਹਨੇ ਕਿਹਾ ਕਿ ਜੀ ਉੱਥੋਂ ਤਾਂ ਹਾਰੇ ਆ ਕਿਉਂਕਿ ਇਹਨਾਂ ਨੇ ਉੱਥੋਂ ਲੋਕਾਂ ਦੇ ਘਰ ਉਜਾੜੇ ਆ। ਔਰ ਇਹ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਲੋਕਾਂ ਦੇ ਦੁਕਾਨਾਂ ਸੀਗੀਆਂ ਉੱਥੇ, ਕਿਉਂਕਿ ਹਰ ਜਗ੍ਹਾ ਅਸੀਂ ਅੰਮ੍ਰਿਤਸਰ ਇੱਥੇ ਕੋਰੀਡੋਰ ਬਣਾਇਆ, ਉੱਥੇ ਵੀ ਉਹਨਾਂ ਨੂੰ ਮੁਆਵਜ਼ਾ ਦੇ ਕੇ ਸਾਈਡ, ਹਰੇਕ ਜਗ੍ਹਾ ਅਸੀਂ ਜਦੋਂ ਕਿਤੇ ਡਿਵੈਲਪਮੈਂਟ ਹੁੰਦੀ, ਹਰ ਇੱਕ ਜਿਹੜਾ ਬੈਠੇ ਹੁੰਦੇ ਉਹਨਾਂ ਨੂੰ ਮੁਆਵਜ਼ਾ ਦੇ ਕੇ ਜਿਹੜਾ ਉੱਥੋਂ ਹਟਾ ਕੇ ਦੂਸਰੀ ਜਗ੍ਹਾ ਬਿਠਾਉਣੇ ਵੀ ਹੈ। ਔਰ ਇਹਦੇ 'ਚ ਦੁਕਾਨਾਂ ਸੀ, 4200 ਦੁਕਾਨਾਂ ਨੂੰ ਕਹਿ ਕੇ ਅਸੀਂ 12 ਰੁਪਏ ਦਾ ਦਿੱਤਾ ਔਰ ਲੋਕਾਂ ਦੇ ਜਿਹੜੇ ਘਰ ਸੀ ਉਹਨਾਂ ਨੂੰ ਹੋਰ ਦੂਸਰੀ ਬਾਜ਼ਾਰ 'ਚ ਦੂਸਰੀ ਜਗ੍ਹਾ ਉਹਨਾਂ ਦਾ ਹੋਰ ਵੀ ਜਿਹੜੇ ਬਾਕੀ ਵਿਵਸਥਾਵਾਂ ਦਾ ਵੀ ਪ੍ਰਬੰਧ ਕੀਤਾ। ਔਰ ਇਹ ਵੀ ਲੋਕਾਂ 'ਚ ਝੂਠ ਬੋਲਿਆ ਗਿਆ ਕਿ ਲੋਕਾਂ ਨੂੰ ਉਜਾੜਿਆ ਗਿਆ, ਲੋਕਾਂ ਦਾ ਪੁਨਰਵਾਸ ਜ਼ਰੂਰ ਕੀਤਾ, ਕਿਉਂਕਿ ਮੰਦਿਰ ਬਣਾਉਣ ਦੇ ਵਿੱਚ ਜਿਹੜੀ ਉਹ ਪਰਿਸਰ ਬਣਾਉਣ ਦੇ ਵਿੱਚ ਜਿਹੜੀ ਲੈਂਡ ਚਾਹੀਦੀ ਸੀ, ਔਰ ਲੈਂਡ ਸਰਕਾਰ ਹਮੇਸ਼ਾ ਕਿਤੇ ਨਾ ਕਿਤੇ ਜਾਂ ਕੋਈ ਵੀ ਲੈਂਦੇ ਆ, ਔਰ ਉਹਦੇ ਮੁਆਵਜ਼ੇ 'ਚ ਅਸੀਂ ਜਿਹੜੇ ਕਿਤੇ ਵੀ ਡਿਵੈਲਪਮੈਂਟ ਹੁੰਦੀ ਹੈ, ਤੁਹਾਡੇ ਲੁਧਿਆਣੇ 'ਚ ਵੀ ਬਹੁਤ ਸਾਰੀ ਪੁਲ ਬਣਦੇ ਹੋਣਗੇ, ਸੜਕਾਂ ਬਣਦੀਆਂ ਹੋਣਗੀਆਂ, ਰੋਜ਼ ਅਸੀਂ ਦੇਖਦੇ ਹਾਂ ਕਿ ਲੈਂਡ ਐਕਵਾਇਰ ਕੀਤੀ ਜਾਂਦੀ, ਸਰਕਾਰ ਕਰਦੀ ਔਰ ਉਹਦਾ ਮੁਆਵਜ਼ਾ ਦਿੰਦਾ, ਔਰ ਉਹਨੂੰ ਉਜਾੜਿਆ ਨਹੀਂ ਕਹਿ ਸਕਦੇ ਅਸੀਂ। ਔਰ ਇਹਦੇ 'ਚ ਜਿਹੜਾ ਇਹ ਵੀ ਉਹਨੇ ਜਿਹੜਾ ਰਾਹੁਲ ਗਾਂਧੀ ਨੇ ਝੂਠ ਬੋਲਿਆ ਔਰ ਉਹਦੇ ਲਈ ਬਕਾਇਦਾ ਸਾਰਿਆਂ ਨੂੰ ਮੁਆਵਜ਼ਾ ਦਿੱਤਾ ਔਰ ਲੋੜ ਤੋਂ ਬਹੁਤ ਵੱਧ ਵੀ ਦਿੱਤਾ।
ਤੀਸਰਾ ਜਿਹੜਾ ਉਹਨਾਂ ਦਾ ਝੂਠ, ਜਿਹੜਾ ਅਗਲਾ ਝੂਠ ਸੀਗਾ ਚੌਥਾ, ਕਿ ਕਿਸਾਨਾਂ ਨੂੰ ਅਸੀਂ ਅੱਤਵਾਦੀ ਕਿਹਾ। ਔਰ ਇਹ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਅੱਤਵਾਦੀ ਤੁਸੀਂ ਸਾਨੂੰ ਕਹਿ ਰਹੇ ਹੋ, ਇਹਦਾ ਤੱਥ ਦੱਸੋ ਕਿੱਥੇ ਹੈ? ਔਰ ਉਹਦੇ 'ਚ ਦੇਸ਼ ਦੇ ਕਾਨੂੰਨ ਜਿਹੜੇ ਗ੍ਰਹਿ ਮੰਤਰੀ ਨੇ ਖੜੇ ਹੋ ਕੇ ਕਿਹਾ ਕਿ ਤੁਸੀਂ ਇਹ ਝੂਠ ਬੋਲ ਰਹੇ ਹੋ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਤੱਥਾਂ ਤੋਂ ਹਟ ਕੇ ਕਰ ਰਹੇ ਹੋ। ਅਗਰ ਜਾਂ ਤਾਂ ਇਹ ਗੱਲ ਦੇ ਉੱਤੇ ਆਪਣੇ ਤੱਥ ਸਾਬਤ ਕਰੋ ਕਿ ਅਸੀਂ ਕਦੋਂ ਕਿਹਾ, ਕਿੱਥੇ ਕਿਹਾ, ਔਰ ਨਹੀਂ ਤੇ ਮਾਫੀ ਮੰਗੋ। ਪਰ ਉਹਨਾਂ ਦੀ ਇੱਕ ਜਿਹੜੀ ਕਹਿ ਸਕਦੇ ਹਾਂ ਕਿ ਮਰਿਆਦਾਵਾਂ ਨਾਂ ਦੀ ਚੀਜ਼ ਕੋਈ ਨਹੀਂ। ਅਗਰ ਉਹਨੂੰ ਮੈਂ ਦੂਸਰੇ ਸ਼ਬਦਾਂ 'ਚ ਕਹਾਂ ਤਾਂ ਬੇਸ਼ਰਮੀ ਨਾਂ ਦੀ ਚੀਜ਼ ਦਾ ਜਿਹੜਾ ਉਹਨਾਂ ਨੇ ਪ੍ਰਦਰਸ਼ਿਤ ਕੀਤੀ ਹੈ। ਸੋ ਇਹਦੇ 'ਚ ਵੀ ਇੱਕ ਹੋਰ ਵੀ ਕਿਹਾ ਕਿ ਐਮਐਸਪੀ ਨਹੀਂ ਦਿੰਦੇ। ਤੁਸੀਂ ਦੱਸੋ ਕਿ ਐਮਐਸਪੀ ਪੰਜਾਬ ਸਾਰੀ ਜਗ੍ਹਾ, ਪੂਰੀ ਜਗ੍ਹਾ ਐਮਐਸਪੀ ਪੂਰੀ ਤਰ੍ਹਾਂ ਲਾਗੂ ਆ। ਔਰ ਇਹ ਪਹਿਲੀ ਵਾਰ ਹੋਇਆ ਆ ਕਿ ਕਮੇਟੀ ਬੈਠੀ ਆ ਔਰ ਉਹਨੇ ਤੈਅ ਕੀਤਾ ਕਿ ਜਿੰਨੀ ਵੀ ਲਾਗਤ ਹੋਏਗੀ, ਜਿੰਨੀ ਲਾਗਤ ਹੋਏਗੀ ਉਹਦੀ ਖੇਤੀ ਤੇ ਲਾਗਤ ਆਏਗੀ, ਉਹਦਾ 1.5 ਗੁਣਾ ਜਿਹੜਾ ਆ ਉਹ ਐਮਐਸਪੀ ਤੈਅ ਕੀਤੀ ਜਾਏਗੀ। ਇਹ ਜਿਹੜੇ ਅੱਜ ਤੋਂ 7 ਸਾਲ 8 ਸਾਲ ਪਹਿਲਾਂ ਜਦੋਂ ਮੋਦੀ ਜੀ ਆਏ ਸੀ, ਉਹ ਉਦੋਂ ਤੈਅ ਕੀਤਾ ਸੀ। ਅਸੀਂ ਮੁਕਤਸਰ ਉਹਦਾ ਕਾਰਜਕ੍ਰਮ ਪੰਜਾਬ ਦੇ ਕਿਸਾਨਾਂ ਵੱਲੋਂ ਜਿਹੜਾ ਰੱਖਿਆ ਵੀ ਗਿਆ ਸੀਗਾ, ਧੰਨਵਾਦ ਦਾ ਵੀ ਰੱਖਿਆ ਗਿਆ ਸੀ, ਜਦੋਂ ਐਮਐਸਪੀ ਦੀ ਜਿਹੜੀ ਬਹੁਤ ਵੱਡੀ ਗਿਣਤੀ 'ਚ ਵਧਾਇਆ ਗਿਆ ਸੀ। ਔਰ ਇਹਦੇ 'ਤੇ ਵੀ ਦੇਸ਼ ਦੇ ਕ੍ਰਿਸ਼ੀ ਮੰਤਰੀ ਜਿਹੜੇ ਆ, ਜਿਹੜੇ ਸਾਡੇ ਮੱਧ ਪ੍ਰਦੇਸ਼ ਦੇ ਪੂਰਵ ਹਾਂਜੀ ਸ਼ਿਵਰਾਜ ਚੌਹਾਨ ਜੀ, ਉਹਨਾਂ ਨੇ ਵੀ ਇਹਦੇ 'ਤੇ ਬਾਰ-ਬਾਰ ਖੜੇ ਹੋ ਕੇ ਕਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਔਰ ਅਸੀਂ ਇੱਕ ਵੀ ਦੱਸ ਦਿੰਦੇ ਕਿ ਅਸੀਂ ਐਮਐਸਪੀ ਤੇ ਲਾਗੂ ਕਰ ਰਹੇ ਹਾਂ, ਨਹੀਂ ਤੇ ਇਹ ਵੀ ਦੱਸ ਦਿਓ ਕਿ ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ ਉਦੋਂ ਤੁਸੀਂ ਕੀ ਕਰਦੇ ਸੀ, ਉਦੋਂ ਤੁਹਾਡਾ ਭਾਅ ਕੀ ਸੀ, ਉਸ ਵੇਲੇ ਐਮਐਸਪੀ ਕੀ ਸੀ, 10 ਰੁਪਏ 20 ਰੁਪਏ ਵਧਾਤੇ, ਔਰ ਸਾਡੇ ਵੇਲੇ ਤਾਂ ਸਿੱਧਾ ਹੀ ਉਹਦੀ ਕਮੇਟੀ ਬਣਾਈ ਔਰ ਉਹਨਾਂ ਨੂੰ ਕਿਹਾ ਸੀ ਕਿ ਕਿਸੇ ਨੂੰ ਵੀ ਵਧਾਉਣ ਦੀ ਜਾਂ ਸਰਕਾਰ ਨਹੀਂ ਵਧਾਏਗੀ, ਉਹ ਕਮੇਟੀ ਜੋ ਲਾਗਤ ਆਏਗੀ ਉਸ ਲਾਗਤ ਤੋਂ 1.5 ਗੁਣਾ ਭਾਅ ਜਿਹੜਾ ਆ ਉਹ ਉਸ ਜਿਹੜਾ ਰੱਖਿਆ ਜਾਏਗਾ। ਸੋ ਇਹ ਵੀ ਇੱਕ ਤਰੀਕੇ ਜਿਹੜਾ ਆ Rahul Gandhi ਵੱਲੋਂ ਜਿਹੜਾ ਝੂਠ ਬੋਲਿਆ ਗਿਆ ਔਰ ਝੂਠ ਬੋਲ ਕੇ ਦੇਸ਼ ਦੀ ਜਿਹੜੀ ਉਸ ਪਦ ਦੀ ਵੀ ਅਸੀਂ ਗਰਿਮਾ ਦਾ ਅਨਾਦਰ ਕੀਤਾ ਹੈ। ਔਰ ਬਾਰ-ਬਾਰ ਜਿਹੜਾ ਸਪੀਕਰ ਸਾਹਿਬ ਦੇ ਉੱਤੇ ਵੀ ਕਰਨਾ, ਔਰ ਸਪੀਕਰ ਸਾਹਿਬ ਵੱਲੋਂ ਵੀ ਇੱਕ ਮਰਿਆਦਾ ਹੁੰਦੀ ਹੈ। ਸਭ ਤੋਂ ਸ੍ਰੇਸ਼ਟ ਜਿਹੜੀ ਪਦ ਹੁੰਦਾ ਆ ਉਸ ਪਾਰਲੀਮੈਂਟ ਦੇ ਵਿੱਚ ਸਪੀਕਰ ਸਾਹਿਬ ਦਾ ਗਿਣਿਆ ਜਾਂਦਾ। ਅੱਜ ਤੱਕ ਮੈਂ ਕਿਸੇ ਨੂੰ ਵੀ ਸਪੀਕਰ ਵੱਲ ਪਿੱਠ ਕਰਕੇ ਬੋਲਦਿਆਂ ਨਹੀਂ ਦੇਖਿਆ। ਮੈਂ ਵੀ ਰਿਹਾ ਜਾਣੀ ਉੱਥੇ ਪਾਰਲੀਮੈਂਟ 'ਚ ਰਿਹਾ, ਮੰਤਰੀ ਵੀ ਰਿਹਾ, ਮਰਿਆਦਾਵਾਂ ਦਾ ਖਿਆਲ ਰੱਖਦੇ ਰਹੇ ਅਸੀਂ। ਵੱਡੇ ਤੋਂ ਵੱਡੇ ਲੀਡਰ ਵੀ ਕੋਈ ਵੀ ਉਹਨਾਂ ਵੱਲ ਪਿੱਠ ਕਰਕੇ ਨਹੀਂ ਬੋਲਦਾ ਰਿਹਾ, ਬੋਲਿਆ। ਪਰ ਕੱਲ੍ਹ ਜਿਹੜਾ ਸੀ ਸਪੀਕਰ ਵੱਲੋਂ ਬਾਰ-ਬਾਰ ਇਹ ਕਹਿਣ ਦੇ ਬਾਵਜੂਦ ਵੀ ਕਿ ਪਿੱਠ ਦੇ ਵੱਲ ਇੱਧਰ ਵੱਲ ਪਿੱਠ ਕਰਕੇ ਨਾ ਬੋਲਿਆ ਜਾਵੇ ਔਰ ਇਹਦਾ ਮਾਨ ਸਨਮਾਨ ਕੀਤਾ ਜਾਵੇ, ਪਰ ਉਸ ਵਿਅਕਤੀ ਨੂੰ ਸ਼ਾਇਦ ਇਸ ਦੀ ਸਮਝ ਜਾਂ ਆਈ ਨਹੀਂ ਜਾਂ ਸਮਝਣਾ ਨਹੀਂ ਚਾਹੁੰਦੇ, ਜਾਂ ਉਹ ਹੱਲੇ ਵੀ ਮੰਦਬੁੱਧੀ ਵਾਲਾ ਹੀ ਪਰਿਚੈ ਜਿਹੜਾ ਦੇਣਾ ਚਾਹੁੰਦੇ ਆ।
ਸੋ ਇਹਦੇ ਨਾਲ ਜਿਹੜੀ ਹੁਣ ਜਿੱਥੇ ਤੱਕ ਉਹ ਸਾਨੂੰ ਸੰਵਿਧਾਨ ਦੀਆਂ ਤੁਸੀਂ ਦਿਖਾਓ, ਕਾਪੀਆਂ ਵੀ ਦਿਖਾਉਂਦਾ ਰਿਹਾ, ਦੂਸਰੇ ਨੂੰ ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਹਾਂ। ਔਰ ਕੱਲ੍ਹ ਜੇ ਦੇਖਿਆ ਜਾਵੇ ਤਾਂ ਕਿਤੇ ਵੀ ਸੰਵਿਧਾਨ ਦੀ ਮਰਿਆਦਾ ਦਾ ਖਿਆਲ ਕਰਦੇ ਹੋਏ ਕੋਈ ਰਾਹੁਲ ਗਾਂਧੀ ਜੀ ਨੇ ਕੋਈ ਆਪਣਾ ਜਿਹੜਾ ਭਾਸ਼ਣ ਦੇ ਰਹੇ ਸੀ, ਐਸਾ ਕਿਤੇ ਨਹੀਂ ਸੀ ਲੱਗਾ। ਅਪਮਾਨ ਜਾਣੀ ਕਾਨੂੰਨ ਦੀਆਂ ਵੀ ਆਪਣੀ ਬਾਰ-ਬਾਰ ਸਰਕਾਰ ਵੱਲੋਂ, ਮੰਤਰੀਆਂ ਵੱਲੋਂ, ਐਮਪੀਆਂ ਵੱਲੋਂ ਪੁਆਇੰਟ ਆਫ ਆਰਡਰ ਵੀ ਔਰ ਧਾਰਾਵਾਂ ਵੀ ਦੱਸੀਆਂ ਗਈਆਂ ਵੀ ਕਿਸ ਕਿਸ ਧਾਰਾ ਦੇ ਵਿੱਚ ਤੁਹਾਨੂੰ ਇਹ ਕਿਹਾ ਜਾਂਦਾ ਕਿ ਇਹ ਤੁਸੀਂ ਝੂਠ ਬੋਲ ਰਹੇ ਹੋ, ਆਹ ਗਲਤ ਕਹਿ ਰਹੇ ਹੋ, ਅਪਮਾਨ ਕਰ ਰਹੇ ਹੋ, ਪਰ ਫਿਰ ਵੀ ਉਹਦੇ 'ਤੇ ਨਹੀਂ ਸੀ। ਪਰ ਇਹ ਤਾਂ ਕਿਉਂਕਿ ਕਹਿਣਾ ਤਾਂ ਉਹ ਸੰਵਿਧਾਨ ਬਚਾਉਣ ਲਈ ਅਸੀਂ ਆਏ ਸੀ, ਪਰ ਸਭ ਤੋਂ ਜ਼ਿਆਦਾ ਅਗਰ ਕਿਸੇ ਨੇ ਅਨਾਦਰ ਕੀਤਾ ਸੰਵਿਧਾਨ ਦਾ ਤਾਂ ਉਹ ਕਾਂਗਰਸ ਦੀ ਪਾਰਟੀ ਹੈ। ਨਹੀਂ ਤਾਂ ਜਦੋਂ ਯੂਪੀਏ ਦੀ ਸਰਕਾਰ ਸੀ, ਅਸੀਂ ਸਾਰੇ ਜਾਣਦੇ ਹਾਂ ਕਿ ਪ੍ਰਧਾਨ ਮੰਤਰੀ ਕੌਣ ਸੀ, ਮਨਮੋਹਨ ਸਿੰਘ ਜੀ। ਪਰ ਉੱਥੇ ਨੈਸ਼ਨਲ ਐਡਵਾਈਜ਼ਰੀ ਕਮੇਟੀ ਬਣਾਤੀ। ਨੈਸ਼ਨਲ ਐਡਵਾਈਜ਼ਰੀ ਕਮੇਟੀ ਜਿਹੜੀ ਬਣਾਈ ਸੀ ਔਰ ਉਹਦੇ ਨਾਲ ਜਿਹੜਾ ਉਹਦੇ 'ਤੇ ਪ੍ਰਧਾਨ ਕੌਣ ਸੀ? ਸੋਨੀਆ ਗਾਂਧੀ। ਭਾਵ ਸਰਕਾਰ ਨੂੰ ਚਲਾਉਣ ਵਾਲੀ ਕੌਣ ਸੀ? ਸੁਪਰ ਪ੍ਰਧਾਨ ਮੰਤਰੀ ਉਹ ਸੋਨੀਆ ਗਾਂਧੀ ਸੀ। ਜਦ ਕਿ ਕੋਈ ਸੰਵਿਧਾਨਿਕ ਉਹ ਪਰੰਪਰਾਵਾਂ ਨਹੀਂ ਸੀ, ਗੈਰ ਸੰਵਿਧਾਨਿਕ ਔਰ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦਾ ਕੰਮ ਜਿਹੜਾ ਔਰ ਉਹ ਕਰਦੇ ਰਹੇ। ਔਰ ਸਾਨੂੰ ਉਹ ਸੰਵਿਧਾਨ ਦਾ ਜਿਹੜੇ ਕਾਪੀ ਸਿਰਫ ਦਿਖਾ ਦਿਖਾ ਕੇ, ਵਿੱਚੋਂ ਪੜ੍ਹਿਆ ਨਹੀਂ, ਸਮਝਿਆ ਨਹੀਂ, ਸਮਝਾਇਆ ਨਹੀਂ। ਜਦ ਕਿ ਪੁੱਛਦੇ ਸੀ ਕਿ ਸੰਵਿਧਾਨ ਦੀ ਧਾਰਾ ਕਿਹੜੀ ਦਿਖਾ ਦਿਓ, ਕਾਪੀ ਜ਼ਰੂਰ ਦਿਖਾਉਂਦੇ ਰਹੇ, ਪਰ ਸੰਵਿਧਾਨ ਦੀ ਮਰਿਆਦਾ ਕੀ ਆ, ਮੰਨਣਾ ਕੀ ਹੈ, ਇਹਦਾ ਮਤਲਬ ਕੀ ਹੈ, ਸ਼ਾਇਦ ਉਹ ਨਹੀਂ ਸਮਝ ਪਾਏ। ਔਰ ਇਸੇ ਤਰ੍ਹਾਂ ਹੀ ਅੱਗੇ ਚੱਲੀਏ ਕਿ ਇੰਦਰਾ ਗਾਂਧੀ ਦੇ ਵੇਲੇ ਜਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਜਿੰਨੀਆਂ ਵੀ ਨੈਸ਼ਨਲ ਏਜੰਸੀਆਂ ਸੀਗੀਆਂ, ਚਾਹੇ ਉਹ ਸੰਸਦ ਦੀ ਸੀ, ਨਿਆਂ ਪ੍ਰਣਾਲੀ ਸੀ, ਨੌਕਰਸ਼ਾਹੀ, ਸਾਰੀਆਂ ਦੀਆਂ ਧੱਜੀਆਂ ਉਡਾਈਆਂ। ਇੱਥੋਂ ਤੱਕ ਕਿ ਐਮਰਜੈਂਸੀ ਦਾ ਦੌਰ ਵੀ ਅਸੀਂ ਸਾਰੇ ਦੇਖਦੇ ਹਾਂ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇੰਦਰਾ ਗਾਂਧੀ ਜਿਹੜੀ ਆ ਉਹ ਹੁਣ ਅਯੋਗ ਕੈਂਡੀਡੇਟ ਦਿੱਤੀ, ਪ੍ਰਧਾਨ ਮੰਤਰੀ ਨੂੰ ਜੋ ਕਰਤਾ ਤਾਂ ਉਹਨੇ ਚੱਕ ਕੇ ਐਮਰਜੈਂਸੀ ਲਾ ਦਿੱਤੀ। ਇਹ ਸਾਰਾ ਕੁਛ ਅਸੀਂ ਦੇਖਿਆ। ਸੋ ਇਹ ਸੰਵਿਧਾਨਿਕ ਨਾਂ ਦੀ ਚੀਜ਼ ਉਹਨਾਂ 'ਚ ਕਿਤੇ ਨਹੀਂ ਹੈ ਔਰ ਨਾ ਹੀ ਉਹਨਾਂ 'ਚ ਜਿਹੜੀ ਦੇਸ਼ ਦੀ ਸੰਸਕ੍ਰਿਤੀ ਦੇ ਅਨੁਰੂਪ ਵੀ ਉਹਨਾਂ 'ਚ ਕੋਈ ਸੰਸਕਾਰ ਹੈ, ਐਸਾ ਵੀ ਸਾਨੂੰ ਕਿਤੇ ਦਿਖਾਈ ਨਹੀਂ ਦਿੰਦਾ। ਹੁਣ ਜਿਹੜੀ ਮੈਂ ਅਗਲੀ ਗੱਲ ਕਰਨਾ ਚਾਹੁੰਦਾ, ਕਿਉਂਕਿ ਸੰਸਦ ਦੀ ਗਰਿਮਾ ਦਾ ਅਪਮਾਨ ਹੈ, 2004 ਤੋਂ ਲੈ ਕੇ ਰਾਹੁਲ ਗਾਂਧੀ ਜੀ ਪਾਰਲੀਮੈਂਟ 'ਚ ਹੈ, ਬੜਾ ਕੁਝ ਸਿੱਖਣ ਨੂੰ ਲੋਕਾਂ ਨੂੰ ਮਿਲਦਾ ਹੈ। ਮੈਂ ਵੀ ਜਦੋਂ ਨਵਾਂ ਨਵਾਂ ਗਿਆ ਸੀ, ਬਹੁਤ ਸਾਰੀਆਂ ਚੀਜ਼ਾਂ ਦੇ ਇੱਥੇ ਕਿੱਸੇ ਵੀ ਸੁਣਾਏ ਕਿ ਉੱਥੇ ਤੋਂ ਕੀ ਸਿੱਖਣ ਨੂੰ ਮਿਲਿਆ, ਉੱਥੋਂ ਕੀ ਸਿੱਖਣ ਨੂੰ ਮਿਲਿਆ। ਪਰ ਜਿਹੜਾ ਹਾਲੇ ਤੱਕ ਜਿਸ ਤਰੀਕੇ ਦਾ ਰਵੱਈਆ ਸੀ, ਉਹ ਪਹਿਲਾਂ ਬਚਕਾਨਾ, ਉਹ ਨੌਸਿਖੀਆ, ਮਜ਼ਾਕੀਆ ਜਿਹਾ, ਉਹਦੇ 'ਚ ਕਿਤੇ ਵੀ ਵਿਵਹਾਰ 'ਚ ਤਬਦੀਲੀ ਨਹੀਂ ਆਈ। ਜਦ ਕਿ ਹੁਣ ਇਹ ਸੋਚਣਾ ਚਾਹੀਦਾ ਕਿ ਉਹ ਦੇਸ਼ ਦੇ ਵਿੱਚ ਆਪੋਜੀਸ਼ਨ ਦੀ ਸਰਵ ਸ਼੍ਰੇਸ਼ਠ ਕੁਰਸੀ ਦੇ ਉੱਤੇ ਬੈਠੇ ਹੈ ਔਰ ਉਹਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਔਰ ਗੰਭੀਰਤਾ ਦੇ ਨਾਲ ਲੈ ਕੇ ਉਸ ਦਾ ਗਰਿਮਾ ਦਾ ਜਿਹੜਾ ਉਹਨੂੰ ਆਪਣੇ ਆਚਰਣ 'ਚ ਵੀ ਲਿਆਉਣਾ ਚਾਹੀਦਾ। ਉਸ ਗੰਭੀਰਤਾ ਨੂੰ ਉਹ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ। ਹੁਣ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਪੀਠ ਦੇ ਉੱਤੇ ਜਿਹੜਾ ਉਹਨਾਂ ਨੇ ਬਾਰ-ਬਾਰ ਅਪਮਾਨ ਕੀਤਾ, ਉਹਨੂੰ ਬਾਰ-ਬਾਰ ਟੋਕਣ ਦੇ ਬਾਵਜੂਦ ਵੀ, ਉਹਨੂੰ ਦੱਸਣ ਦੇ ਬਾਵਜੂਦ ਵੀ, ਔਰ ਕਾਨੂੰਨ ਦੇ ਕਈ ਵੀ ਪਹਿਲੂ, ਕਿਹੜੀ ਧਾਰਾ 'ਚ ਤੁਸੀਂ ਆਹ ਗੱਲ ਨਹੀਂ ਕਰ ਸਕਦੇ, ਕਿਹੜੀ ਧਾਰਾ 'ਚ ਤੁਸੀਂ ਆਹ ਗੱਲ ਕਰ ਸਕਦੇ ਹੋ, ਉਹਦੇ ਦੱਸਣ ਦੇ ਬਾਵਜੂਦ ਵੀ ਉਹਨਾਂ ਨੇ ਇੱਕ ਤਰੀਕੇ ਦਾ ਉਹਦੀ ਗਰਿਮਾ ਦਾ ਅਪਮਾਨ ਕੀਤਾ। ਅਸੀਂ ਵੀ ਜਦੋਂ ਜਾਂਦੇ, ਜਿੱਦਾਂ ਮੈਂ ਪਹਿਲਾਂ ਗਿਆ ਕਿ ਅਸੀਂ ਵੀ ਨਵੇਂ ਸੀਗੇ, ਬਹੁਤ ਕੁਛ ਪੁਰਾਣਿਆਂ ਕੋਲੋਂ ਸਿੱਖਦਾ ਸੀ। ਇਹ ਨਹੀਂ ਕਿ ਅਸੀਂ ਆਪਣੀ ਪਾਰਟੀ ਦੇ ਲੋਕਾਂ ਤੋਂ ਹੀ ਸਿੱਖਦੇ ਸੀ, ਅਸੀਂ ਦੂਸਰੇ ਦੇ ਆਪੋਜੀਸ਼ਨ ਦੇ ਜਿਹੜੇ ਵੱਡੇ ਵੱਡੇ ਲੀਡਰ ਸੀ, ਉਹਨਾਂ ਦੇ ਬੋਲਣ ਦੇ ਤਰੀਕੇ ਨੂੰ, ਉਹਨਾਂ ਦੀਆਂ ਮਰਿਆਦਾਵਾਂ ਦੇ ਤਰੀਕੇ ਨੂੰ, ਕਿਉਂਕਿ ਅਸੀਂ ਜਦ ਦੇਖਦੇ ਸੀ ਕਿ ਜਦੋਂ ਕੋਈ ਗਲਤ ਹੁੰਦਾ ਸੀ ਤਾਂ ਉਹਨਾਂ ਦਾ ਲੀਡਰ ਖੜ੍ਹਾ ਹੋ ਕੇ ਮਾਫੀ ਵੀ ਮੰਗਦਾ ਸੀ, ਅਤੇ ਜਦੋਂ ਕਹਿੰਦੇ ਸੀ ਕਿ ਸਾਨੂੰ ਬੜਾ ਇੱਕ ਅਜੀਬ ਲੱਗਦਾ ਸੀ, ਪਰ ਉਹ ਕਹਿੰਦੇ ਸੀ ਕਿ ਅਸੀਂ ਜਿਹੜੀ ਪਾਰਲੀਮੈਂਟ ਦੀ ਗਰਿਮਾ ਨੂੰ ਬਰਕਰਾਰ ਰੱਖਣਾ ਹੈ। ਉਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਮੈਨੂੰ ਖੁਦ ਵੀ ਕਿ ਗਰਿਮਾ ਕਿਸ ਤਰੀਕੇ ਨਾਲ ਰੱਖਣੀ ਹੈ, ਉਹ ਚੀਜ਼ਾਂ ਸਾਨੂੰ ਸਿੱਖਣ ਨੂੰ ਜਿਹੜੀ ਮਿਲਿਆ ਸੀ। ਪਰ Rahul Gandhi ਆਪ ਵੀ ਨਹੀਂ ਸਿੱਖ ਪਾਏ, ਦੂਸਰਿਆਂ ਨੂੰ ਕੀ। ਹੁਣ ਇਸ ਵਾਰ ਜਿਹੜੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਨਵੇਂ ਸੰਸਦ ਆਏ ਆ, ਲਗਭਗ 282 ਸੰਸਦ ਜਿਹੜੇ ਆ ਉਹ ਪਹਿਲੀ ਵਾਰ ਜਾਣੀ ਆਏ ਆ, ਬਾਕੀ ਤਾਂ ਚਲੋ ਪੁਰਾਣੇ। ਔਰ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਦੇਖਣਾ ਹੁੰਦਾ, ਕਿਉਂਕਿ ਉਹਨਾਂ ਦੇ 99 ਆਏ ਤਾਂ ਪਹਿਲਾਂ 50 55 ਤੋਂ ਵੱਧ ਕੇ ਇੱਥੇ ਤੱਕ ਪਹੁੰਚੇ ਤਾਂ ਨੈਚੁਰਲੀ ਕਿ 40 45 ਉਹਨਾਂ ਦੇ ਵੀ ਨਵੇਂ ਆਏ ਆ। ਉਹਨਾਂ ਨੇ ਵੀ ਇਹਨਾਂ ਨੂੰ ਇਹਨਾਂ ਦੇ ਆਚਰਣ ਤੋਂ ਸਿੱਖਣਾ ਹੁੰਦਾ। ਸੋ ਉਹਨਾਂ ਦਾ ਜਦੋਂ ਲੀਡਰ ਵੀ ਆਪੋਜੀਸ਼ਨ ਦਾ ਇੱਦਾਂ ਦੀ ਗੱਲ ਕਰੇ, ਅਪਮਾਨ ਕਰੇ, ਬੇਇੱਜ਼ਤ ਕਰੇ, ਉਹ ਉਸ ਤਰੀਕੇ ਦੇ ਨਾਲ ਜਿਹੜਾ ਉਹ ਕੀ ਸਿੱਖਣਗੇ? ਪਹਿਲਾਂ ਅਸੀਂ ਦੇਖਦੇ ਰਹੇ ਕਿ ਲੋਕ ਅਡਵਾਨੀ ਜੀ ਦੀਆਂ ਐਗਜ਼ਾਮਪਲ ਦਿੰਦੇ ਰਹੇ, ਅਟਲ ਜੀ ਦੀਆਂ ਐਗਜ਼ਾਮਪਲ, ਜਾਰਜ ਫਰਨਾਂਡੀਸ ਦੀਆਂ, ਹੋਰ ਬੜੇ ਬੜੇ ਲੀਡਰਾਂ ਦੀਆਂ, ਆਪੋਜੀਸ਼ਨ ਦੇ ਲੀਡਰਾਂ ਦੀਆਂ ਵੀ ਮੈਂ ਬੜੀਆਂ ਦੀਆਂ, ਅਸੀਂ ਜਦੋਂ ਬੈਠਦੇ ਸੀ ਤੇ ਈਵਨ then centre ਹਾਲ 'ਚ ਜਾ ਕੇ ਦੂਸਰੇ ਆਪੋਜੀਸ਼ਨ ਦੇ ਲੀਡਰਾਂ ਨੂੰ ਵੀ ਗੱਲ ਕਰਦੇ ਸੀ। ਔਰ ਮੈਂ ਜਿਹਨਾਂ ਚਿਰ ਜਦੋਂ ਮੰਤਰੀ ਬਣਨ ਤੋਂ ਪਹਿਲਾਂ ਜਿਹਨਾਂ ਕਮੇਟੀਆਂ ਦੇ ਹਰ ਮੈਂਬਰ ਜਿਹੜਾ ਕੋਈ ਹੁੰਦਾ, ਤਾਂ ਮੈਂ ਵੀ ਦੂਸਰੀ ਜਿਹੜੇ ਕਮੇਟੀਆਂ ਦਾ ਮੈਂਬਰ ਸੀ, ਉਹਦੇ ਚੇਅਰਮੈਨ ਜਿਹੜੇ ਸੀ ਉਹ ਕਾਂਗਰਸ ਦੇ ਸੀਗੇ ਜਾਂ ਦੂਸਰੀਆਂ ਪਾਰਟੀਆਂ ਦੇ ਸੀ, ਔਰ ਉਹਨਾਂ ਨਾਲ ਬੈਠ ਕੇ ਡਿਸਕਸ ਕਰ ਔਰ ਉਹਨਾਂ ਦੀਆਂ ਹਰਕਤਾਂ ਦੇ ਨਾਲ ਜਿੱਥੇ ਉਹਦੀ ਤਾਂ ਪੋਜੀਸ਼ਨ ਹੋਏਗੀ, ਉਹਦੀ ਪਾਰਟੀ ਦੀ ਪੋਜੀਸ਼ਨ ਖਰਾਬ ਹੋਈ, ਉੱਥੇ ਦੇਸ਼ ਦੀ ਗਰਿਮਾ ਦੇ ਉੱਤੇ ਵੀ ਸਵਾਲ ਕਈ ਵਾਰੀ ਉੱਠਦੇ ਨੇ ਔਰ ਇਹਨੂੰ ਉਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ। ਔਰ ਜਿੰਨੇ ਵੀ ਉਹਨੇ ਝੂਠ ਬੋਲੇ ਨੇ, ਜਾਂ ਤਾਂ ਉਹ ਪਾਰਲੀਮੈਂਟ ਦੇ ਵਿੱਚ ਉਹ ਸਾਬਤ ਕਰੇ ਔਰ ਨਹੀਂ ਤਾਂ ਉਹਦੀ ਜਿਹੜੀ ਸਾਡੇ ਮੰਗ ਕੀਤੀ ਗਈ, ਉਹਦੀ ਮਾਫੀ ਮੰਗੇ। ਇਹ ਜਿਹੜੀ ਉਸ ਪਦ ਦੀ ਗਰਿਮਾ ਦਾ ਖਿਆਲ ਰੱਖਣ ਦੀ ਲੋੜ ਆ। ਔਰ ਇਸ ਤਰੀਕੇ ਦਾ ਤੇ ਬਾਕੀਆਂ ਨੂੰ ਵੀ, ਪਾਰਟੀਆਂ ਨੂੰ, ਜਿੱਥੇ ਉਹਨਾਂ ਨੇ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ, ਹਿੰਦੂ ਧਰਮ ਦੀ ਜਿਹੜੀ ਸਾਡੇ ਉਹਨਾਂ ਦੀਆਂ ਮਰਿਆਦਾਵਾਂ ਦਾ ਕੀਤਾ ਔਰ ਸਾਡੀ ਜਿਹੜੀ ਭਾਈਚਾਰਕ ਸਾਂਝ ਦਾ ਔਰ ਚਾਹੇ ਉਹ ਹਿੰਦੂ ਸਿੱਖ ਏਕਤਾ ਦਾ, ਮੁਸਲਿਮ ਸਿੱਖ ਦਾ, ਸਾਰਿਆਂ ਦੀ ਏਕਤਾ ਦੇ ਉੱਤੇ ਵੀ ਜਿਹੜਾ ਕੁਛ ਨਾ ਕੁਛ ਸਵਾਲ ਉਠਾਏ।
ਜਿਹੜਾ ਲਗਾਤਾਰ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਅਗਨੀਵੀਰ ਨੂੰ ਲੈ ਕੇ, ਪਾਇਲ ਦਾ ਜਿਹੜਾ ਜ਼ਿਕਰ ਕੀਤਾ, ਨੌਜਵਾਨ ਜਿਹੜਾ ਸ਼ਹੀਦ ਹੋਇਆ ਸੀ ਸਾਡੇ।
ਮੈਂ ਤੁਹਾਨੂੰ ਸ਼ਾਇਦ ਮੇਰੀ ਗੱਲ ਸੁਣੀ ਨਹੀਂ ਕਿ ਪਾਰਲੀਮੈਂਟ ਦੇ ਵਿੱਚ ਰਾਜਨਾਥ ਜੀ ਨੇ ਖੜੇ ਹੋ ਕੇ ਕਿਹਾ ਕਿ ਤੁਸੀਂ ਰਾਹੁਲ ਜੀ ਝੂਠ ਬੋਲ ਰਹੇ ਹੋ। ਜਿੰਨੇ ਵੀ ਸ਼ਹੀਦ ਹੁੰਦੇ ਨੇ, ਜਿਨ੍ਹਾਂ ਦੀ ਸਰਕਾਰੀ ਕੰਮ ਦੇ ਉੱਤੇ ਸ਼ਹਾਦਤ ਹੁੰਦੀ ਨੇ, ਕੇਂਦਰ ਸਰਕਾਰ ਵੱਲੋਂ 1 ਕਰੋੜ ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ। ਠੀਕ।